ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਮੀਤ ਸਿੰਘ ਫਰੋਮ GS motor Talwandi Sabo. ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ, ਆਪਣੇ ਕੋਲੇ ਗੱਡੀਆਂ ਦਾ ਕੰਮ ਹੈ ਜੀ, ਜਿਹੜਾ ਵੀ denting, painting, mechanical, car A C, A to Z ਆਪਣੇ ਕੋਲ ਕੰਮ ਹੈ। ਸੋ ਆਪਣੇ ਕੋਲ ਅੱਜ ਇੱਕ ਜਿਹੜੀ ਨਵੇਂ ਮਾਡਲ ਦੀ swift Dzire ਆਈ ਹੈ ਜੀ, ਜਿਹੜਾ ਕਿ ਅਹ, ਜੋਧਪੁਰ ਤੋਂ ਆਈ ਹੈ ਜੀ, ਇਹ ਰਾਜਸਥਾਨ ਨੰਬਰ ਹੈ।
ਜੋਧਪੁਰ ਤੋਂ, ਰਾਜਸਥਾਨ,
ਇਹ ਵਾਲੀ ਗੱਡੀ ਦਾ ਜਿਹੜਾ ਰਾਈਟ ਸਾਈਡ ਦਾ ਫੈਂਡਰ ਲੱਗ ਚੁੱਕਿਆ ਸੀਗਾ ਜੀ।
ਜੋਧਪੁਰ ਰਾਜਸਥਾਨ।
ਤੁਸੀਂ ਦੇਖ ਸਕਦੇ ਹੋ, ਜਿਹੜਾ ਰਾਈਟ ਸਾਈਡ ਦਾ ਫੈਂਡਰ, ਇਹ ਆਪਾਂ ਹੁਣ ਰਿਪੇਅਰ ਕਰਨਾ ਜੀ। ਕਿਸ ਤਰ੍ਹਾਂ ਕਰਦੇ ਹਾਂ ਸਾਰਾ ਕੰਮ, ਤਾਂ ਆਓ ਭਰਾਵਾਂ ਨੂੰ ਆਪਾਂ ਦਿਖਾਉਣੇ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਕਿ ਡੈਂਟਿੰਗ ਆਪਾਂ ਸਟਾਰਟ ਕੀਤੀ ਹੈ ਜੀ ਗੱਡੀ ਦੀ। ਸਭ ਤੋਂ ਪਹਿਲਾਂ ਜਿਹੜਾ ਇਹਦਾ ਤਰਪਾਈ ਹੈਂਡਲ ਨਾਲ ਡੈਂਟਿੰਗ ਕਰਦੇ ਸਟਾਰਟ, ਡੈਂਟਿੰਗ ਕਰਕੇ ਦੀ ਉਸ ਤੋਂ ਬਾਅਦ ਤੇ ਜਿਹੜਾ ਆਪਾਂ ਪੇਂਟ ਦਾ ਕੰਮ ਚਲਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਮੀਤ ਸਿੰਘ ਫਰੋਮ GS MOTORS Talwandi Sabo ਤੋਂ। ਅਹ ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ, ਮੈਂ ਗੱਡੀਆਂ ਦਾ, ਗੱਡੀਆਂ ਰਿਪੇਅਰ। ਆਪਣੇ ਕੋਲ ਅੱਜ ਸਪੈਸ਼ਲੀ ਇੱਕ ਗੱਡੀ ਆਈ ਹੈ swift Dzire, ਜਿਹੜੀ ਕਿ ਨਵੇਂ ਮਾਡਲ ਦੀ ਹੈ। ਇਹਦਾ ਰਾਈਟ ਸਾਈਡ ਦਾ ਫੈਂਡਰ ਜਿਹੜੇ ਕਿ ਸਕ੍ਰੈਚ ਹੋ ਚੁੱਕੇ ਸੀ, ਇੱਕ ਫਰੰਟ ਵਾਲਾ ਬੰਪਰ ਇਹ ਵੀ ਆਪਾਂ ਰੀਪੇਂਟ ਕੀਤਾ। ਗੱਡੀ ਆਪਣੇ ਕੋਲ ਸਪੈਸ਼ਲੀ ਰਾਜਸਥਾਨ ਤੋਂ ਆਈ ਹੈ। ਇਹ ਵੀਰ ਕਿਸ ਚੀਜ਼ ਦਾ ਕੰਮ ਕਰਦੇ ਨੇ, ਆਓ ਗੱਲਬਾਤ ਕਰਦੇ ਹਾਂ ਤੇ ਭਰਾਵਾਂ ਨੂੰ ਅਹ ਸਾਰਿਆਂ ਨੂੰ ਵੀਰ ਸੈਟੀਸਫੈਕਸ਼ਨ ਨੇ ਤੇ ਗੱਲਬਾਤ ਕਰਦੇ ਹਾਂ। राम राम भाई, और ठीक हो भाई?
राम राम। हाँ जी।
भाई, कैसा लगा आपको काम हमारा?
हाँ, बहुत बढ़िया जी काम आपका, बहुत बढ़िया।
बढ़िया लगा? कहाँ से हो भाई आप बेसिक?
अपन जोधपुर राजस्थान से जी।
जोधपुर से आप?
हाँ जी।
ठीक है भाई, आप काम क्या करते हो आप?
अपने ये घोड़ियों के खुरी लाना और नौ नौ करना वो काम है जी।
आप घोड़ियों को खुरी लगाते हो आप?
हाँ जी।
ठीक है भाई, कहाँ पे करते हो अभी आप काम?
भाई यहीं पंजाब में, हरियाणा में, गुजरात में, सारे में करते हैं।
अच्छा, गांव में जाके करते हो, कोई भी गांव के जहाँ भी लेके आनी पड़ती है घोड़ियों को?
हाँ जी। नहीं नहीं सर, जहाँ जहाँ घोड़े होती है वहीं कर लेते हैं।
घर पे जाके करते हो? अच्छा, वहीं पे जाके। मतलब ये जो प्राइस लिस्ट होती है अलग अलग हिसाब से होती है कि फिक्स ही होता है इसका प्राइस?
नहीं, वो जैसे हिसाब से अलग अलग घोड़ी के मतलब लगभग फिक्स ही होता है, थोड़ा बहुत फर्क होता है।
अच्छा, मतलब आप घोड़ियों के जो खुर होते हैं उनका काम करते हो।
हाँ जी।
ठीक है भाई, तो आपको कैसा लगा काम अभी?
बहुत बढ़िया जी आपका बहुत पूरे।
बढ़िया लगा? सेटिस्फेक्शन हो पूरे? ओके, ठीक है भाई, आप देख सकते हो जो भी हमने भाई गाड़ी का काम किया है और बिल्कुल चेक कर सकते हो। फेंडर राइट साइड का जो हमने पेंट किया है, एक फ्रंट वाला बम्पर भी देख सकते हो।
ਹਿੰਦੀ ਤਾਂ ਗੱਲ ਕਰਨੀ ਪੈਗੀ ਤਾਂ ਕਿ ਜਿਹੜੇ ਬਾਈ ਸੀਗੇ ਰਾਜਸਥਾਨ ਤੋਂ, ਚੈੱਕ ਕਰ ਸਕਦੇ ਹੋ। ਬਾਕੀ ਇਹ ਜਿਹੜੇ ਵੀਰ ਨੇ ਖੁਰੀਆਂ ਦਾ ਕੰਮ ਕਰਦੇ ਨੇ ਜੀ, ਜਿਹੜੇ ਕਿ ਘੋੜਿਆਂ ਦੇ ਖੁਰੀਆਂ ਲਵਾਉਣੇ ਆ। ਚੈੱਕ ਕਰ ਸਕਦੇ ਹੋ, ਗੱਡੀ ਆਪਣੇ ਕੋਲ ਸਪੈਸ਼ਲੀ ਆਈ ਸੀਗੀ। ਜਿਹੜਾ ਕੰਮ ਆਪਾਂ ਕੀਤਾ ਜੀ, ਡਿਜ਼ਾਇਰ ਹੈ ਇਹ ਨਵੇਂ ਮਾਡਲ ਦੀ। ਜੋ ਕਿਸੇ ਵੀਰ ਨੇ ਆਪਣੀ ਗੱਡੀ ਦਾ ਕੋਈ ਵੀ ਕੰਮ ਕਰਵਾਉਣਾ ਹੋਵੇ, ਸਾਡੇ ਕੋਲ ਆ ਸਕਦੇ ਹੋ GS motors Talwandi Sabo. ਤੇ ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ, ਲਾਈਕ ਕਰਕੇ ਸ਼ੇਅਰ ਕਮੈਂਟ ਜ਼ਰੂਰ ਦੱਸਿਓ। ਇਹ ਗੱਲ ਹੋਰ, ਜੇ ਕਿਸੇ ਵੀਰ ਨੇ ਆਪਣੇ ਘੋੜਿਆਂ ਦੀ ਖੁਰੀਆਂ ਜਾਂ ਲਵਾਉਣੀਆਂ ਹੋਣ ਤਾਂ ਬਾਈ ਨੂੰ ਤੁਸੀਂ ਕਾਲ ਕਰ ਸਕਦੇ ਹੋ। ਇਹਨਾਂ ਦਾ ਨੰਬਰ ਮੈਂ ਆਪਣੀ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ ਤੇ ਨਾਲ ਇੱਕ ਘੰਟੀ ਵਾਲਾ ਬਟਨ ਹੈ, ਜ਼ਰੂਰ ਦਬਾ ਦਿਓ ਤਾਂ ਕਿ ਆਪਣੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।